Tarn Taran ਦੀ ਬੀਬੀ, ਬਜ਼ੁਰਗ, ਨੌਜਵਾਨ ਸਾਰੇ ਭਾਈ ਅੰਮ੍ਰਿਤਪਾਲ ਦੇ ਨਾਲ ਖੜਨਗੇ। ਜਿੰਨੀਆਂ ਵੀ ਸਰਕਾਰਾਂ ਵਾ, ਉਹ ਸਾਰੀਆਂ ਨਸ਼ੇ ਦੀਆਂ ਫੈਕਟਰੀਆਂ ਉਹਨਾਂ ਦੀਆਂ, ਤੇ ਇਹ ਫੈਕਟਰੀਆਂ ਨੂੰ ਤਾਲਾ ਕਿਹਨੇ ਲਾਇਆ, ਬੰਦ ਕੌਣ ਕਰਨ ਆਇਆ? ਭਾਈ ਅੰਮ੍ਰਿਤਪਾਲ।
Amritpal Singh ਦੇ ਉੱਪਰ ਐਲੀਗੇਸ਼ਨ ਇਹ ਲੱਗਦੇ ਨੇ ਕਿ ਆਪਣਾ ਖੁਦ ਦਾ ਹਰਪ੍ਰੀਤ ਸਿੰਘ, ਆਪਣਾ ਭਰਾ, ਨਸ਼ੇ ਦੇ ਦੋਸ਼ਾਂ ਦੇ ਵਿੱਚ ਜੇਲ੍ਹ ਦੇ ਵਿੱਚ ਜਾ ਕੇ ਆਉਂਦਾ। ਪ੍ਰਧਾਨ ਮੰਤਰੀ ਬਾਜੇਕੇ ਦਾ ਪੁਲਿਸ ਦੇ ਵੱਲੋਂ ਦਾਅਵਾ ਕੀਤਾ ਜਾਂਦਾ ਕਿ amritpal singh Assam ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੋ ਕੇ ਵੀ ਜਿਹੜੇ ਨੇ ਨਸ਼ੇ ਦਾ ਸੇਵਨ ਕਰ ਰਹੇ ਨੇ।
ਅੱਜ ਪੰਜਾਬ ਸਾਂਭ ਲੈਣ, ਅੱਜ ਸਾਨੂੰ ਬੇਅਦਬੀਆਂ ਦਾ ਇਨਸਾਫ ਮਿਲ ਜੇ ਤੇ ਅਸੀਂ ਇਲੈਕਸ਼ਨ ਨਹੀਂ ਲੜਾਂਗੇ, ਅਸੀਂ ਪਾਰਟੀ ਭੰਗ ਕਰ ਦਾਂਗੇ ਅਕਾਲੀ ਦਲ ਵਾਰਸ ਪੰਜਾਬ ਦੇ ਕੈਮਰੇ ਤੇ ਮੈਂ ਕਹਿੰਦਾ। ਜੇ ਆਪਾਂ ਬਟਨ ਇੱਧਰਲਾ ਦੱਬਾਂਗੇ ਫੇਰ ਆਪਾਂ ਗੁਰੂ ਗੋਬਿੰਦ ਸਾਹਿਬ ਦੇ ਪੁੱਤ ਆ ਨਾ।
ਮਨਦੀਪ ਸਿੰਘ ਨੂੰ ਸਪੋਰਟ ਕਰਨਾ ਹੀ ਗੁਰੂ ਨੂੰ ਸੱਚੀ ਸ਼ਰਧਾ ਬਾਈ ਜੀ। Tarn Taran ਦਾ ਸਿਆਸੀ ਅਖਾੜਾ ਭਖ ਚੁੱਕਿਆ ਹੈ। ਸਿਆਸੀ ਪਾਰਟੀਆਂ ਲਗਾਤਾਰ ਚੋਣ ਅਖਾੜੇ ਦੇ ਵਿੱਚ ਆਪਣੇ ਆਪਣੇ ਮੁੱਦੇ ਲੈ ਕੇ ਚੋਣ ਪ੍ਰਚਾਰ ਕਰ ਰਹੀਆਂ ਨੇ ਤੇ ਆਪਣੀ ਆਪਣੀ ਜਿੱਤ ਨੂੰ ਲੈ ਕੇ ਦਾਅਵੇ ਕਰ ਰਹੀਆਂ ਨੇ। ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਪਿਛਲੇ ਤਕਰੀਬਨ ਤਿੰਨ ਸਾਲਾਂ ਤੋਂ ਬੰਦ ਮੈਂਬਰ ਪਾਰਲੀਮੈਂਟ ਹਲਕਾ ਖਡੂਰ ਸਾਹਿਬ ਦੇ ਭਾਈ amritpal singh ਦੀ ਬਣਾਈ ਸਿਆਸੀ ਪਾਰਟੀ ਅਕਾਲੀ ਦਲ ਵਾਰਿਸ ਪੰਜਾਬ ਦੇ ਵੱਲੋਂ ਸੰਦੀਪ ਸੰਨੀ ਦੇ ਭਰਾ ਮਨਦੀਪ ਸਿੰਘ ਦੇ ਉੱਪਰ ਦਾਅ ਖੇਲਿਆ ਗਿਆ। ਆਖਰ Tarn Taran ਦੇ ਲੋਕ ਕਿਸ ਨੂੰ ਆਪਣਾ ਆਗੂ ਬਣਾਉਣਗੇ? ਇਸੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਤੋਂ ਰਜਿੰਦਰ ਸਿੰਘ ਤਲਵੰਡੀ ਮੌਜੂਦ ਨੇ। ਗੱਲਬਾਤ ਅਕਾਲੀ ਦਲ ਵਾਰਿਸ ਪੰਜਾਬ ਦੀਆਂ ਨੀਤੀਆਂ ਨੂੰ ਲੈ ਕੇ ਰਜਿੰਦਰ ਸਿੰਘ ਤਲਵੰਡੀ ਉਹਨਾਂ ਦੇ ਨਾਲ। ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਉਂ ਵੋਟ ਪਾਉਣ Tarn Taran ਦੇ ਲੋਕ ਅਕਾਲੀ ਦਲ ਵਾਰਿਸ ਪੰਜਾਬ ਦੇ ਨੂੰ?
ਕਿਉਂਕਿ ਜੇ ਆਪਣੇ ਧੀਆਂ ਪੁੱਤ ਬਚਾਉਣੇ, ਹਿੰਦੂ ਦਾ ਵੀ ਪੁੱਤ ਜੇ ਨਸ਼ੇ ਤੇ ਲੱਗਦਾ ਤੇ ਉਹਦੀ ਮਾਂ ਰੋਂਦੀ ਹੈ, ਈਸਾਈ ਦਾ ਵੀ ਪੁੱਤ ਨਸ਼ੇ ਤੇ ਲੱਗਦਾ ਉਹਦੀ ਮਾਂ ਰੋਂਦੀ ਹੈ, ਸਿੱਖ ਵੀ ਨਹੀਂ ਚਾਹੁੰਦੇ ਸਾਡੇ ਪੁੱਤ ਧੀਆਂ ਪੁੱਤ ਨਸ਼ੇ ਤੇ ਲੱਗਣ। ਤੇ ਜਿਹੜੇ ਜਿੰਨੀਆਂ ਵੀ ਸਰਕਾਰਾਂ ਵਾ, ਉਹ ਸਾਰੀਆਂ ਨਸ਼ੇ ਦੀਆਂ ਫੈਕਟਰੀਆਂ ਉਹਨਾਂ ਦੀਆਂ, ਤੇ ਇਹ ਫੈਕਟਰੀਆਂ ਨੂੰ ਤਾਲਾ ਕਿਹਨੇ ਲਾਇਆ, ਬੰਦ ਕੌਣ ਕਰਨ ਆਇਆ? ਭਾਈ ਅੰਮ੍ਰਿਤਪਾਲ। ਕੋਈ ਤਾਕਤ ਨਹੀਂ ਕੋਲ, ਕੋਈ ਕੁਰਸੀ ਨਹੀਂ, ਕੋਈ ਐਮ ਐਲ ਏ ਨਹੀਂ, ਕੋਈ ਮੰਤਰੀ ਨਹੀਂ, ਕੋਈ ਮੁੱਖ ਮੰਤਰੀ ਨਹੀਂ, ਤੇ ਆ ਕੇ ਨਸ਼ਾ ਬੰਦ ਕਰਤਾ। ਨੌਜਵਾਨਾਂ ਨੇ ਦਾੜੇ ਰੱਖ ਲਏ, ਬਾਣੇ ਪਾ ਲਏ, ਕੰਨਾਂ 'ਚੋਂ ਮੁੰਦਰਾਂ ਲਾ ਕੇ ਵਹਾ ਕੇ ਪਰੇ ਮਾਰੀਆਂ, ਆਪਣਾ ਦਮਾਲੇ ਸਜਾ ਲਏ, ਗਲੀਆਂ 'ਚ ਉੱਠ ਕੇ, ਨਾਲੀਆਂ 'ਚ ਉੱਠ ਕੇ ਜਿਹੜੀ ਪੁੱਤ ਘਰਦਿਆਂ ਨੇ ਸਮਝ ਲਏ। ਜਿਹੜਾ ਨਸ਼ੇ ਤੇ ਲੱਗ ਜਾਂਦਾ ਨਾ ਸਾਡੇ ਪੰਜਾਬ 'ਚ, ਸਾਡੇ ਪਿੰਡਾਂ 'ਚ ਮਾਵਾਂ ਪਤਾ ਕੀ ਕਹਿੰਦੀਆਂ, ਘਰ ਦੇ ਪਤਾ ਕੀ ਕਹਿੰਦੇ, ਜੇ ਕਿਸੇ ਦੇ ਦੋ ਪੁੱਤ ਕਹਿੰਦੀਆਂ ਮੇਰਾ ਇੱਕ ਹੀ ਆ, ਸਮਝ ਲਓ ਮਰ ਗਿਆ, ਪਤਾ ਨਹੀਂ ਕੱਲ੍ਹ ਟੀਕਾ ਲੜ ਜਾਣਾ, ਪਤਾ ਨਹੀਂ ਪਰਸੋਂ ਲੜ ਜਾਣਾ, ਪਤਾ ਨਹੀਂ ਕਿਹੜੀ ਨਾਲੀ 'ਚੋਂ, ਪਤਾ ਨਹੀਂ ਕਿਹੜੇ ਪੱਠਿਆਂ 'ਚੋਂ, ਕਿਹੜੇ ਵਾਢੇ 'ਚੋਂ ਲੱਭਣਾ ਉਹਨੇ। ਚਿੱਟੇ ਤੇ ਜਿਹੜਾ ਬੰਦਾ ਲੱਗਾ ਹੋਵੇ ਨਾ, ਉਹਦੀ ਮਾਂ ਵੀ ਕਹਿੰਦੀ ਵੀ ਇਹ ਮਰਿਆ ਵਾ ਜਿਉਂਦੇ ਨੂੰ, ਕਿਉਂਕਿ ਉਹ ਮਰਿਆ ਹੀ ਹੁੰਦਾ, ਕੋਈ ਪਤਾ ਨਹੀਂ ਕਿਹੜੇ ਵੇਲੇ ਸਿਰਿੰਜ ਨੂੰ ਟੀਕਾ ਲੜ ਜਾਣਾ। ਉਹ ਮਰੇ ਨੂੰ ਮਰੇ ਨੂੰ ਕੱਢ ਕੇ ਲਿਆਂਦਾ, ਮਰਿਆਂ ਨੂੰ ਬਾਹਰ ਜਿਉਂਦਿਆਂ ਕੀਤਾ ਭਾਈ ਅੰਮ੍ਰਿਤਪਾਲ ਨੇ। ਤੇ ਇਹਨਾਂ ਦੀ ਜਿਹੜੀ ਕੁਰਸੀ ਸੀ ਨਾ, ਜਿਹੜੀ ਤਾਕਤ, ਜਿਹੜਾ ਅੱਜ ਐਮ ਐਲ ਏ ਇਲੈਕਸ਼ਨ ਲੜਨ ਦੇ ਇਹ, ਉਹ ਕੁਰਸੀ ਨੇ ਵਿੱਚ ਰੁਕਾਵਟ ਪਾਈ। ਅਸਲ 'ਚ ਕੰਮ ਕੁਰਸੀ ਦਾ ਹੀ, ਮਰਿਆਂ ਨੂੰ ਜਿਉਂਦਿਆਂ ਕਰਨਾ, ਪਰ ਭਾਈ ਅੰਮ੍ਰਿਤਪਾਲ ਨੇ ਕੀਤਾ ਤੇ ਇਹ ਕੁਰਸੀ ਸਾਡੇ ਵਿੱਚ ਆਈ ਨੇ ਨਜਾਇਜ਼ ਤਿੰਨ ਵਾਰ ਐਨ ਐਸ ਏ ਲਾਈ ਤੇ ਫਿਰ ਸਾਨੂੰ ਅਸੀਂ ਇਹ ਸੋਚਿਆ, ਇਹ ਰਣਨੀਤੀ ਬਣਾਈ, ਸੰਗਤ ਨੇ ਰਣਨੀਤੀ ਬਣਾਈ ਵੀ ਪਹਿਲਾਂ ਕੁਰਸੀ ਮੱਲ ਗਏ, ਪਹਿਲਾਂ ਤਖਤ ਮੱਲ ਗਏ, ਫਿਰ ਫਿਰ ਨਸ਼ੇ ਬੰਦ ਕਰਾਂਗੇ। ਕੰਮ ਉਹ ਕਰਨੇ, ਫਿਰ ਖਾਲਸਾ ਵੀ ਹੀਰੇ ਨਿਕਲੂਗੀ।
ਐਲੀਗੇਸ਼ਨ Amritpal Singh ਦੇ ਉੱਪਰ ਵੀ ਨੇ। ਤੁਸੀਂ ਕਹਿੰਦੇ ਹੋ ਕਿ ਨਸ਼ੇ ਨੂੰ ਠੱਲ ਪਾਈ ਅੰਮ੍ਰਿਤਪਾਲ ਸਿੰਘ ਨੇ, ਖਾਲਸਾ ਵਹੀਰਾਂ ਨਿਕਲੀਆਂ, ਮੈਂ ਆਪਣੇ ਕੈਮਰੇ ਦੇ ਵਿੱਚ ਖਾਲਸਾ ਵਹੀਰਾਂ ਖੁਦ ਖੁਦ ਕੈਦ ਕੀਤੀਆਂ ਨੇ।
ਬਿਲਕੁਲ ਜੀ, ਸਭ ਨੇ ਵੇਖੀਆਂ, ਕੈਦ ਕੀਤੀਆਂ।
ਪਰ Amritpal Singh ਦੇ ਉੱਪਰ ਐਲੀਗੇਸ਼ਨ ਇਹ ਲੱਗਦੇ ਨੇ ਕਿ ਆਪਣਾ ਖੁਦ ਦਾ ਹਰਪ੍ਰੀਤ ਸਿੰਘ, ਆਪਣਾ ਭਰਾ, ਨਸ਼ੇ ਦੇ ਦੋਸ਼ਾਂ ਦੇ ਵਿੱਚ ਜੇਲ੍ਹ ਦੇ ਵਿੱਚ ਜਾ ਕੇ ਆਉਂਦਾ। ਪ੍ਰਧਾਨ ਮੰਤਰੀ ਬਾਜੇਕੇ ਦਾ ਪੁਲਿਸ ਦੇ ਵੱਲੋਂ ਦਾਅਵਾ ਕੀਤਾ ਜਾਂਦਾ ਕਿ Amritpal Singh ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੋ ਕੇ ਵੀ ਜਿਹੜੇ ਨੇ ਨਸ਼ੇ ਦਾ ਸੇਵਨ ਕਰ ਰਹੇ ਨੇ। ਉਹਨਾਂ ਦੀਆਂ ਟਿੰਡਰ ਦੇ ਉੱਪਰ ਗਲਤ ਚੈਟਸ, ਅਸ਼ਲੀਲ ਚੈਟਸ ਜਿਹੜੀਆਂ, ਮਾਫ ਕਰਨਾ ਮੈਂ ਕੈਮਰੇ ਦੇ ਉੱਪਰ ਬੋਲ ਵੀ ਨਹੀਂ ਸਕਦਾ, ਉਹ ਚੈਟਸ ਜਿਹੜੀਆਂ ਨੇ ਸਾਹਮਣੇ ਆਉਂਦੀਆਂ ਨੇ।
ਹੂੰ
ਅਕਾਲੀ ਦਲ ਜਾਂ ਕਾਂਗਰਸ ਲਗਾਤਾਰ ਵੱਡੇ ਵੱਡੇ ਜਿਹੜੇ ਨੇ ਸ਼ਬਦੀ ਹਮਲੇ ਕਰ ਰਹੀ ਆ, ਕਹਿੰਦੇ ਕਿ ਇਹ ਹੁੰਦੇ ਨੇ ਕਿਰਦਾਰ ਪੰਥਕਾਂ ਦੇ, ਬਾਬਾ ਦੀਪ ਸਿੰਘ ਜੀ ਦਾ ਚਲਾਇਆ ਬਾਣਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਚਲਾਇਆ ਬਾਣਾ, ਇਹ ਕਿਰਦਾਰ ਦੇ ਲੋਕ ਪਾਉਂਦੇ ਨੇ।
ਲੋਕ ਸਮਝ ਗਏ ਜੀ। ਵੇਖੋ, ਬੱਚਾ ਬੱਚਾ ਜਾਣਦਾ, ਭਾਵੇਂ ਜਿੱਡੇ ਮਰਜ਼ੀ ਸ਼ਬਦੀ ਹਮਲੇ ਕਰ। ਅੱਜ ਤੱਕ ਕਿੰਨਿਆਂ ਨੇ ਕੁੜੀਆਂ ਨਾਲ, ਤੁਸੀਂ ਵੀ ਨੌਜਵਾਨ ਜੇ, ਗੱਲਾਂ ਬਾਤਾਂ ਕੀਤੀਆਂ ਹੋਣਗੀਆਂ, ਆਪਣੇ ਆਪਣੇ ਸਰਕਲ 'ਚ ਕੀਤੀਆਂ ਹੋਣਗੀਆਂ, ਮੈਸੇਜ ਕੀਤੇ ਹੋਣਗੇ, ਅਸ਼ਲੀਲ ਚੈਟਾਂ ਕੀਤੀਆਂ ਹੋਣ। ਕਦੀ ਕਿਸੇ ਤੇ ਐਨ ਐਸ ਏ ਲੱਗੀ? ਇੱਕ ਵਾਰੀ ਲੱਗੀ? ਕਦੀ ਦੋ ਵਾਰੀ, ਕਦੀ ਦੋ ਵਾਰੀ ਲੱਗੀ, ਕਦੀ ਤਿੰਨ ਵਾਰੀ ਐਨ ਐਸ ਏ?
ਨਹੀਂ ਬਾਈ ਜੀ, ਬਾਈ ਜੀ ਪਰ ਕਿਰਦਾਰ, ਗੱਲ ਤਾਂ ਕਿਰਦਾਰ ਦੀ ਹੈ ਨਾ।
ਉਹ ਦੇਖੋ ਮੈਂ ਕੀ ਕਹਿਣ ਡਿਆ ਵਾਂ ਵੀ ਇਹ ਗੱਲ ਅਸ਼ਲੀਲ ਚੈਟ ਵਾਲੀ ਇੱਕ ਵੱਖਰੀ ਚੀਜ਼ ਬਣਾਈ। ਕਦੀ ਮੰਨ ਲਓ ਅਸ਼ਲੀਲ ਚੈਟ ਤੇ ਐਨ ਐਸ ਏ ਕਿੱਦਾਂ ਲੱਗ ਸਕਦੀ? ਅਸ਼ਲੀਲ ਚੈਟ ਵਾਲਾ ਮੁੱਦਾ ਹੀ ਨਹੀਂ, ਅਸ਼ਲੀਲ ਚੈਟ ਹੈਗੀ ਨਹੀਂ। ਉਹਨੇ ਗੱਲ ਦਿੱਲੀ ਨੂੰ ਉਹ ਚੁੱਭਦਾ ਵਾ, ਦਿੱਲੀ ਤੇ ਚਾਹੁੰਦੀ ਆ ਪੰਜਾਬ ਦੇ ਨੌਜਵਾਨ ਅਸ਼ਲੀਲ ਚੈਟਾਂ ਕਰਨ। ਦਿੱਲੀ ਜਿਹੜਾ ਅਸ਼ਲੀਲ ਚੈਟ ਕਰੂਗਾ, ਦਿੱਲੀ ਉਸੇ ਵੇਲੇ ਬਾਹਰ ਕੱਢੂਗੀ, ਦਿੱਲੀ ਉਹਨੂੰ ਜੇਲ੍ਹ 'ਚ ਨਹੀਂ ਰੱਖੂਗੀ। ਦਿੱਲੀ ਤੇ ਚਾਹੁੰਦੀ ਆ ਪੰਜਾਬ ਦੇ ਨੌਜਵਾਨ ਇਸ ਪਾਸੇ ਤੁਰ ਪੈਣ, ਕੋਈ ਪੰਥ ਦੀ ਗੱਲ ਨਾ ਕਰੇ, ਕੋਈ ਹੱਕਾਂ ਦੀ ਗੱਲ ਨਾ ਕਰੇ। ਅਸ਼ਲੀਲ ਚੈਟ ਵਾਲਾ ਜੇ ਹੁੰਦਾ ਤੇ ਫਿਰ ਉਹਨੇ ਬਾਹਰ ਹੋਣਾ ਸੀ, ਕਿਉਂਕਿ ਦਿੱਲੀ ਚਾਹੁੰਦੀ ਹੈ ਪੰਜਾਬ ਦੇ ਨੌਜਵਾਨ ਨਸ਼ੇ ਕਰਨ, ਦਿੱਲੀ ਸਟੇਟ ਚਾਹੁੰਦੀ ਅਸ਼ਲੀਲ ਚੈਟਾਂ ਕਰਨ, ਸਟੇਟ ਚਾਹੁੰਦੀ ਹੈ ਪੰਜਾਬ ਦੇ ਨੌਜਵਾਨ ਹੱਕਾਂ ਦੀ ਗੱਲ ਨਾ ਕਰਨ, ਪੰਜਾਬ ਦੇ ਨੌਜਵਾਨ ਆਪਣੇ ਕੌਮੀ ਘਰ ਦੀ ਬਾਤ ਨਾ ਪਾਉਣ। ਸਟੇਟ ਚਾਹੁੰਦੀ ਆ ਵੀ ਹਮ ਰਖਤ ਪਾਤਸ਼ਾਹੀ ਦਾਅਵਾ ਪੰਜਾਬ ਦੇ ਨੌਜਵਾਨਾਂ ਚੋਂ ਖਤਮ ਹੋ ਜੇ। ਤੇ ਜੇ ਤੇ ਉਹ ਅਸ਼ਲੀਲ ਚੈਟਾਂ ਕਰਦਾ ਹੁੰਦਾ, ਫਿਰ ਤੇ ਉਹਨਾਂ ਕੱਢ ਕੇ ਬਾਹਰ ਮਾਰਨਾ ਸੀ, ਆ ਰੁਲਿਆ ਫਿਰਦਾ ਜਾਂ ਜਰਨੈਲ ਤੁਹਾਡਾ, ਫਿਰ ਉਹਨਾਂ ਅੰਦਰ ਥੋੜਾ ਲੁਕਾਉਣਾ। ਇਹਦਾ ਮਤਲਬ ਵੀ ਉਹ ਚੜ੍ਹਦੀ ਕਲਾ 'ਚ ਆ। ਵੇਖੋ, ਅਮਿਤ ਸ਼ਾਹ ਸਟੇਟ ਦਾ ਨੁਮਾਇੰਦਾ ਨਾ, ਅਮਿਤ ਸ਼ਾਹ ਨੇ ਕੀ ਕਿਹਾ ਵਾ ਵੀ ਉਹ ਬਾਣੀ ਪੜ੍ਹ ਰਿਹਾ। ਜਿਹੜਾ ਬੰਦਾ ਬਾਣੀ ਪੜ੍ਹ ਰਿਹਾ, ਫਿਰ ਸਰਕਾਰ ਤੇ ਕਹਿ ਰਹੀ ਹੈ ਉਹ ਬਾਣੀ ਪੜ੍ਹ ਰਿਹਾ, ਪਾਠ ਕਰ ਰਿਹਾ, ਜੇਲ੍ਹ 'ਚ ਬੈਠਾ, ਤੇ ਫਿਰ ਕਿੱਦਾਂ ਕਹਿ ਸਕਦੇ ਵੀ ਉਹ ਅਸ਼ਲੀਲ ਚੈਟਾਂ ਕਰਦਾ?
ਸੁਖਬੀਰ ਸਿੰਘ ਬਾਦਲ ਬੜੇ ਸ਼ਬਦੀ ਹਮਲੇ ਬੋਲਦੇ ਨੇ Amritpal Singh ਉਹਨਾਂ ਦੇ ਉੱਪਰ, ਕਹਿੰਦੇ ਕਿ ਦੁਬਈ ਦੇ ਵਿੱਚ ਡਰਾਈਵਰੀ ਕਰਦੇ ਸੀ, ਆ ਗਏ ਇੱਥੇ ਗੋਲ ਦਮਾਲਾ ਬੰਨ ਲਿਆ, ਸੰਤਾਂ ਦਾ ਬਾਣਾ ਪਾ ਲਿਆ, ਚਲੋ ਜੀ ਕੌਮ ਦਾ ਨਵਾਂ ਆਗੂ ਤਿਆਰ ਆ।
ਸੁਖਬੀਰ ਸਿੰਘ ਬਾਦਲ ਅੱਜ ਜਥੇਦਾਰ ਜਗਤਾਰ ਸਿੰਘ ਹਵਾਰਾ ਬਦਲੇ ਬੰਦੀ ਸਿੰਘਾਂ ਬਦਲੇ ਪੋਸਟਰ ਲਾਏ ਆ ਤੇ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਅੱਤਵਾਦੀ ਕਹਿੰਦਾ ਹੈ। ਇਹ ਪੰਥ ਵੇਖ ਲੇ, ਪੰਥ ਦਾ ਬੱਚਾ, ਪੰਥ ਦੇ ਬਜ਼ੁਰਗ, ਪੰਥ ਦੀਆਂ ਮਾਈਆਂ, ਪੰਥ ਦੀਆਂ ਬੀਬੀਆਂ ਵੀ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਉਹ ਅੱਤਵਾਦੀ ਕਹਿੰਦਾ, ਉਹਨੂੰ ਵੀ ਸ਼ਬਦੀ ਹਮਲੇ ਕਰਦਾ ਹੈ ਤੇ ਹੁਣ ਭਾਈ ਅੰਮ੍ਰਿਤਪਾਲ ਨੂੰ ਵੀ ਕਰੂ। ਉਹ ਸੱਤਾ ਵੀਰੇ, ਉਹ ਸਿਆਸੀ ਲੋਕ ਆ, ਉਹ ਝੂਠੇ ਮਕਾਰ ਲੋਕ ਨੇ, ਉਹ ਕੁਝ ਵੀ ਕਰ ਸਕਦੇ ਆ। ਸੁਖਬੀਰ ਸਿੰਘ ਬਾਦਲ ਉਹ ਬੰਦਾ ਵਾ, ਅਕਾਲ ਤਖਤ ਅੱਗੇ ਸਾਡਾ ਸਿਰ ਝੁਕਦਾ, ਹਰ ਬੰਦਾ ਆਂਦਾ ਵੀ ਅਕਾਲ ਤਖਤ ਪ੍ਰਮੁੱਖ ਆ ਜੀ, ਅਕਾਲ ਤਖਤ ਦੇ ਉੱਤੇ ਕੁਛ ਵੀ ਨਹੀਂ, ਉਹ ਸਾਡੀ ਸੁਪਰੀਮ ਪਾਵਰ ਹੈ।
ਬਿਲਕੁਲ
ਇਹ ਬੰਦਾ ਉੱਥੇ ਮੰਨ ਕੇ ਤੇ ਬਾਹਰ ਆ ਕੇ ਮੁੱਕਰ ਜਾਂਦਾ। ਯਾਰ ਇਹ ਬੰਦਾ ਮੈਂ ਕਹਿੰਦਾ ਜੋ ਮਰਜ਼ੀ ਕਹੀ ਜਾਵੇ, ਪੰਥ ਨੂੰ ਕੋਈ ਫਰਕ ਨਹੀਂ ਪੈਂਦਾ। ਪੰਥ ਚੜ੍ਹਦੀ ਕਲਾ 'ਚ, ਪੰਥ ਕੌਮ ਮਨਦੀਪ ਸਿੰਘ ਦੇ ਨਾਲ ਆ। ਵੇਖੋ ਰਾਜਾ ਵੜਿੰਗ ਬਿਆਨ ਦਿੰਦਾ, ਹੁਣ
ਕਿ ਜੇਲ੍ਹ 'ਚ ਬੈਠਾ ਆਗੂ ਚਾਹੀਦਾ ਜਾਂ ਫਿਰ ਬਾਹਰਲਾ ਆਗੂ ਚਾਹੀਦਾ? ਵੜਿੰਗ ਸਾਹਿਬ ਨੇ ਤਾਂ ਇਹ ਵੀ ਕਿਹਾ
ਵੜੇ ਇਹ ਵੀ ਕਿਹਾ, ਵੜਿੰਗ ਸਾਹਿਬ ਨੇ ਇਹ ਵੀ ਕਿਹਾ ਵਾ ਵੀ ਤਰਨ ਤਾਰਨ ਵਾਲੇ ਫੈਸਲਾ ਕਰ ਲੈਣ ਵੀ ਹਿੰਦੁਸਤਾਨ ਦੇ ਨਾਲ ਜੇ ਤੇ ਖਾਲਿਸਤਾਨ ਦੇ ਨਾਲ ਜੇ। ਤੇ ਦੋਹਰਾ ਆਪਾਂ ਕੀ ਪੜ੍ਹਦੇ ਆ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ।
ਕੀ ਰਹੇ
ਕਿਹੜਾ ਸਿੱਖ ਜਿਹੜਾ ਨਹੀਂ ਪੜ੍ਹਦਾ? ਮਹਾਰਾਜ ਨੇ ਕਿਹਾ ਨਾ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ ਹਰ ਨਾਮ ਧਿਆਏ, ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੇ। ਮਹਾਰਾਜ ਨੇ ਕਿਹਾ ਵੀ ਉੱਠ ਕੇ ਬਾਣੀ ਪੜ੍ਹ, ਉੱਠ ਕੇ ਨਿਤਨੇਮ ਕਰ। ਜਿਹੜਾ ਸਿੱਖ ਅਖਾਉਂਦਾ ਵਾ ਉੱਦਾਂ ਸਿੱਖ ਨਹੀਂ ਆ। ਜੇ ਤੂੰ ਬਾਣੀ ਪੜ੍ਹਦਾ ਉੱਠਦਾ ਫਿਰ ਸਿੱਖ ਆ। ਤੇ ਜੇ ਸਿੱਖ ਬਾਣੀ ਪੜ੍ਹੂਗਾ ਤੇ ਉਹ ਮਗਰੋਂ ਅਰਦਾਸ ਕਰੂਗਾ, ਤੇ ਜੇ ਅਰਦਾਸ ਕਰੂਗਾ ਤੇ ਮਗਰੋਂ ਦੋਹਰਾ ਪੜ੍ਹੂਗਾ।
ਬਾਈ
ਦੋਹਰੇ ਦੋਹਰੇ 'ਚ ਖਾਲਸੇ ਰਾਜ ਦੀ ਗੱਲ ਆਈ ਨਹੀਂ। ਤੇ ਹੁਣ ਪਤਾ ਲੱਗ ਜਾਣਾ tarn taran election 'ਚ ਵੀ ਜੇ ਤੇ ਆਪਾਂ ਬਟਨ ਦੂਜਾ ਦੱਬਤਾ ਜਿਹੜਾ ਰਾਜਾ ਵੜਿੰਗ ਨੇ ਕਿਹਾ ਸੀ, ਫਿਰ ਆਪਾਂ ਗੁਰੂ ਤੋਂ ਬੇਮੁਖ। ਜੇ ਆਪਾਂ ਬਟਨ ਇੱਧਰਲਾ ਦੱਬਾਂਗੇ ਫਿਰ ਆਪਾਂ ਗੁਰੂ ਗੋਬਿੰਦ ਸਾਹਿਬ ਦੇ ਪੁੱਤ ਆ ਨਾ।
ਮਨਦੀਪ ਸਿੰਘ ਨੂੰ ਸਪੋਰਟ ਕਰਨਾ ਹੀ ਗੁਰੂ ਨੂੰ ਸੱਚੀ ਸ਼ਰਧਾ ਬਾਈ ਜੀ? ਕੀ
ਬਿਲਕੁਲ ਜੀ, ਪੰਥ ਦੇ ਨਾਲ ਖੜਨਾ। ਜਦੋਂ ਦਿੱਲੀ ਆਉਂਦੀ ਸੀ ਨਾ
ਲੋਕ ਇਹ ਇਹ ਪੁੱਛ ਸਕਦੇ ਨੇ ਕਿ ਮਨਦੀਪ ਸਿੰਘ ਦਾ ਹੀ ਕਾਪੀਰਾਈਟ ਆ। ਚਲੋ ਸੰਦੀਪ ਸਿੰਘ ਸੰਨੀ ਦੀ ਅਸੀਂ ਇੱਜ਼ਤ ਕਰਦੇ ਹਾਂ, ਪਰ ਇਸ ਦਾ ਮਤਲਬ ਇਹ ਤਾਂ ਨਹੀਂ ਕਿ ਪੰਥ ਦੇ ਉੱਪਰ, ਕੌਮ ਦੇ ਉੱਪਰ ਸਿਰਫ ਉਸ ਪਰਿਵਾਰ ਦਾ ਹੀ ਜਿਹੜਾ ਕਾਪੀਰਾਈਟ ਹੋ ਗਿਆ।
ਤੇ ਜਦੋਂ ਵੇਖੋ ਇੱਕ ਆਪਸ਼ਨ ਹੁੰਦੀ ਹੈ, ਹੁਣ ਫਿਰ ਕੀ ਚਿੱਟੇ ਦੇ ਵਪਾਰੀ ਜਿਹੜੇ ਉਹਨਾਂ ਨੂੰ ਵੋਟ ਪਾ ਦੇਣ ਜਿਨ੍ਹਾਂ ਨੇ ਨੌਜਵਾਨੀ ਨਸ਼ੇ ਤੇ ਲਾਤੀ ਆ। ਹੋਰ ਹੈ ਕੀ ਆ? ਪੰਥ ਵੇਖੋ ਜਦੋਂ ਦਿੱਲੀ ਆਉਂਦੀ ਹੈ, ਹੁਣ ਜਦੋਂ ਦਿੱਲੀ ਚੜ੍ਹ ਕੇ ਆਉਂਦੀ ਸੀ ਤੇ ਮਿਸਲਾਂ ਵੱਖੋ ਵੱਖ ਸੀ, ਮਿਸਲਾਂ ਆਪਸ ਦੇ ਆਪਸ 'ਚ ਧੱਕਾ ਮੁੱਕੀ ਵੀ ਕਰਦੀਆਂ ਹੈ, ਆਪਸ 'ਚ ਇੱਕ ਦੂਜੇ ਦੇ ਸਿਰ ਵੀ ਪਾੜਦੀਆਂ, ਡਾਂਗ ਸੋਟਾ ਚੱਲਦਾ ਸੀ ਮਿਸਲਾਂ 'ਚ। ਪਰ ਜਦੋਂ ਦਿੱਲੀ ਆਉਂਦੀ ਉਹ ਕਹਿੰਦੇ ਮਿਸਲ ਵੰਡ ਅਬ ਕਵੇ ਨਾ ਪਾਵੋ, ਰਲ ਮਿਲ ਖੜ ਤੁਰ ਪੰਥ ਬਚਾਵੋ। ਮੈਂ ਤਾਂ ਕਹਿੰਦਾ ਵੀ ਅਸੀਂ ਮਹਾਰਾਜਾ ਰਣਜੀਤ ਸਿੰਘ ਦੇ ਵਾਰਸ ਆ, ਮਨਦੀਪ ਮਹਾਰਾਜਾ ਰਣਜੀਤ ਸਿੰਘ ਦੇ ਵਾਰਸ ਆ ਤੇ ਮਹਾਰਾਜਾ ਰਣਜੀਤ ਸਿੰਘ ਨੇ ਮਿਸਲਾਂ ਇਕੱਠੀਆਂ ਕਰਕੇ ਸਿੱਖ ਰਾਜ ਕਾਇਮ ਕਰਤਾ ਹੈ। ਤੇ ਅੱਜ ਜੇ ਪੰਥ ਦਾ ਸਾਂਝਾ ਉਮੀਦਵਾਰ, ਬੜੀ ਵੱਡੀ ਗੱਲ ਕੀਤੀ ਮੈਂ ਵੀ ਜੇ ਸਾਂਝਾ ਉਮੀਦਵਾਰ ਅੱਜ ਤਰਨਤਾਰਨ ਖੜਾ ਵਾ ਤੇ ਕੀ ਪਤਾ ਪੰਥ ਇਕੱਠਾ ਹੋ ਜੇ ਸਿੱਖ ਰਾਜ ਕਾਇਮ ਕਰ ਲੇ।
ਤੁਸੀਂ ਬਾਈ ਜੀ ਕਹਿੰਦੇ ਹੋ ਕਿ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਜਾਂ ਬਾਕੀ ਜਿਹੜੀਆਂ ਧਿਰਾਂ ਨੇ ਉਹਨਾਂ ਨੂੰ ਮਸਲਾ ਸਿਰਫ ਕੁਰਸੀ ਦਾ, ਉਹ ਕੁਰਸੀ ਲੈਣਾ ਚਾਹੁੰਦੇ ਨੇ।
ਬਿਲਕੁਲ ਜੀ, ਸੌ ਪਰਸੈਂਟ।
ਇਲੈਕਸ਼ਨ ਤਾਂ ਬਾਈ ਤੁਸੀਂ ਵੀ ਲੜ ਰਹੇ ਹੋ, ਸਿਆਸੀ ਪਾਰਟੀ ਤੁਸੀਂ ਵੀ ਬਣਾਈ ਆ, Amritpal Singh ਮੈਂਬਰ ਪਾਰਲੀਮੈਂਟ ਨੇ, ਸਰਬਜੀਤ ਸਿੰਘ ਖਾਲਸਾ ਤੁਹਾਡੇ ਹੀ ਮੈਂਬਰ ਪਾਰਲੀਮੈਂਟ ਨੇ, ਫਿਰ ਇਹ ਵੀ ਤਾਂ ਮਸਲਾ ਕੁਰਸੀ ਦਾ ਹੀ ਹੈ ਜੀ।
ਇਹ ਮਸਲਾ ਕੁਰਸੀ ਦਾ ਕਿਉਂ ਬਣਿਆ? ਕਿਉਂਕਿ ਇਹ ਕੁਰਸੀ ਨੇ ਸਾਨੂੰ ਕੰਮ ਨਹੀਂ ਕਰਨ ਦਿੱਤੇ। ਅਸੀਂ ਅੰਮ੍ਰਿਤ ਛਕਾ ਰਹੇ ਸੀ, ਅਸੀਂ ਖਾਲਸਾ ਵਹੀਰ ਕੱਢ ਰਹੇ ਸੀ, ਅਸੀਂ ਨੌਜਵਾਨ ਸਾਡੇ ਦਾੜੇ ਰੱਖ ਰਹੇ ਸੀ, ਬਾਣੇ ਪਾ ਰਹੇ, ਦਮਾਲੇ ਪਾ ਰਹੇ। ਇਹਨਾਂ ਨੇ ਉਹ ਕਿੱਥੇ, ਇਹਨਾਂ ਨੇ ਚੁੱਕ ਕੇ ਜੇਲ੍ਹ 'ਚ ਸੁੱਟਤੇ। ਕਾਹਦੇ ਕਰਕੇ ਸੁੱਟੇ? ਕਿਉਂਕਿ ਇਹਨਾਂ ਦੇ ਕੋਲ ਕੀ ਸੀ? ਕੁਰਸੀ।
ਕਹਿੰਦੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਸੀ, ਭੜਕਾਊ ਬਿਆਨ ਦਿੰਦੇ ਸੀ, ਤੱਤੇ ਬਿਆਨ ਦਿੰਦੇ ਸੀਗੇ Amritpal Singh.
ਜਿਹੜਾ ਬੰਦਾ ਪੰਜਾਬ ਦਾ ਰਹਿਣ ਵਾਲਾ ਉਹਨਾਂ ਨੂੰ ਪਤਾ।
ਕਹਿੰਦੇ ਪੰਜਾਬ ਦੇ ਪੁੱਤ ਮਰਵਾਉਣੇ ਸੀ Amritpal Singh ਨੇ।
ਤੇ ਹੁਣ ਨਹੀਂ ਮਰ ਰਹੇ ਪੰਜਾਬ ਦੇ ਪੁੱਤ ਜਿਹੜੇ ਗਲੀਆਂ 'ਚ ਟੀਕੇ ਲਾ ਕੇ ਮਰ ਰਹੇ, ਜਿਹੜੇ ਇਹਨਾਂ ਨੇ ਐਨਕਾਊਂਟਰ ਕਰਤੇ, ਉਹ ਪੰਜਾਬ ਦੇ ਪੁੱਤ ਨਹੀਂ ਹੈਗੇ? ਦੀਪ ਸਿੱਧੂ ਪੰਜਾਬ ਦਾ ਪੁੱਤ ਨਹੀਂ ਸੀ? ਸਿੱਧੂ ਮੂਸੇਵਾਲਾ ਪੰਜਾਬ ਦਾ ਪੁੱਤ ਨਹੀਂ? ਸੰਦੀਪ ਨੰਗਲ ਅੰਬੀਆਂ ਪੰਜਾਬ ਦਾ ਪੁੱਤ ਨਹੀਂ? ਇਹਨਾਂ ਨੇ ਪੰਜਾਬ ਦੇ ਪੁੱਤ ਮਾਰੇ ਜਾਂ ਅੰਮ੍ਰਿਤਪਾਲ ਨੇ ਮਾਰੇ? ਜਿਹਨੇ ਦਾੜੇ ਰਖਾਤੇ, ਜਿਹਨੇ ਬਾਣੇ ਪਵਾਤੇ, ਜਿਹਨੇ ਦਮਾਲੇ ਬਣਾਤੇ, ਜਿਹਨੇ ਅੰਮ੍ਰਿਤ ਛਕਾਤੇ, ਅਨੰਦਪੁਰ ਘਰ ਵਾਪਸੀ ਕਰਾਤੀ, ਜਿਹਨੇ ਖਾਲਸਾ ਵਹੀਰ ਕੱਢਤੀ ਪੰਜਾਬ 'ਚ, ਉਹਨੇ ਪੰਜਾਬ ਦੇ ਪੁੱਤ ਮਾਰੇ ਜਾਂ ਇਹਨਾਂ ਨੇ? ਮੈਂ ਤੁਹਾਨੂੰ ਕਿੱਡੇ ਨਾਮੀ ਚਿਹਰੇ ਗਿਣਾਤੇ ਜਿਨ੍ਹਾਂ ਨੇ ਪੰਜਾਬ ਲਈ ਬਹੁਤ ਕੁਝ ਕੀਤਾ। ਦੀਪ ਸਿੱਧੂ ਸਾਰਾ ਕੁਝ ਹੀ ਛੱਡ ਕੇ ਸੜਕ ਤੇ ਆ ਗਿਆ, ਪੰਜਾਬ ਲਈ ਬਹਿ ਗਿਆ। ਕਿਉਂ ਪੰਜਾਬ ਦਾ ਬੱਚਾ, tarn ਤਾਰਨ ਦੀ ਬੀਬੀ, ਬਜ਼ੁਰਗ, ਨੌਜਵਾਨ ਸਾਰੇ ਭਾਈ ਅੰਮ੍ਰਿਤਪਾਲ ਦੇ ਨਾਲ ਖੜਨਗੇ, ਭਾਈ ਮਨਦੀਪ ਸਿੰਘ ਨੂੰ ਵੋਟ ਪਾਉਣਗੇ? ਉਹ ਕਿਉਂ? ਤੁਸੀਂ ਕਿਹਾ ਵੀ ਤੁਹਾਡੀ ਵੀ ਕੁਰਸੀ ਦੀ ਲੜਾਈ, ਅਸੀਂ ਕਹਿੰਦੇ ਹਾਂ ਕੁਰਸੀ ਦੀ ਲੜਾਈ ਆ, ਪਰ ਕੁਰਸੀ ਕਿਉਂ ਖੋਹਣੀ ਪੈਂਦੀ? ਕਿਉਂਕਿ ਕੁਰਸੀ ਨੇ ਸਾਡੇ ਕੰਮਾਂ 'ਚ ਅੜਚਣ ਪਾਈ। ਕੁਰਸੀ ਨੇ ਸਾਡੇ ਤੇ ਤਿੰਨ ਵਾਰੀ ਐਨ ਐਸ ਏ ਲਾਤੀ, ਕੁਰਸੀ ਨੇ ਸਾਡੇ ਨੌਜਵਾਨ ਜੇਲ੍ਹ 'ਚ ਸੁੱਟਤੇ, ਇਸੇ ਕੁਰਸੀ ਨੇ ਸਾਡੇ ਨੌਜਵਾਨਾਂ ਨੂੰ ਕਤਲ ਕਰਤਾ, ਸਾਡੇ ਤੋਂ ਦੀਪ ਖੋਹ ਲਿਆ, ਸਾਡੇ ਤੋਂ ਮੂਸੇ ਵਾਲਾ ਖੋਹ ਲਿਆ, ਇਹ ਕੁਰਸੀ ਨੇ ਸੰਦੀਪ ਨੰਗਲ ਅੰਬੀਆਂ ਖੋਹ ਲਿਆ। ਹੁਣ ਅਸੀਂ ਕੁਰਸੀ ਦੇ ਪਹਿਲਾਂ ਕਾਬਜ਼ ਹੋਵਾਂਗੇ।
ਤੁਹਾਨੂੰ ਲੈ ਕੇ ਨਿੱਜੀ ਗੱਲਾਂ ਜਿਹੜੀਆਂ ਨੇ ਬਹੁਤ ਉੱਠਦੀਆਂ ਨੇ ਤੁਹਾਡੀਆਂ, ਖਾਸ ਤੌਰ ਤੇ ਜਿਹੜੀਆਂ ਵੀਡੀਓਜ਼ ਵਾਇਰਲ ਹੁੰਦੀਆਂ ਨੇ, ਰੀਲਸ ਵਾਇਰਲ ਹੁੰਦੀਆਂ ਨੇ।
ਹਾਂਜੀ,
ਕਹਿੰਦੇ ਕਿ ਰਜਿੰਦਰ ਸਿੰਘ ਤਲਵੰਡੀ ਵੈਸੇ ਤਾਂ ਵਾਰਿਸ ਪੰਜਾਬ ਦੇ ਇੱਕ ਜ਼ਿੰਮੇਵਾਰ ਅਹੁਦੇਦਾਰ ਬਣਦੇ ਨੇ, ਜ਼ਿੰਮੇਵਾਰ ਇੱਕ ਵਰਕਰ ਬਣਦੇ ਨੇ, ਪਰ ਮੁੱਖ ਮੰਤਰੀ ਸਾਹਿਬ ਦਾ ਇੱਕ ਸੰਵਿਧਾਨਕ ਅਹੁਦਾ, ਕਹਿੰਦੇ ਉਹਨੂੰ ਭੰਤਾ ਕਹਿ ਕੇ ਸੰਬੋਧਨ ਕਰਦੇ ਨੇ, ਇਸ ਤਰ੍ਹਾਂ ਦੇ ਸ਼ਬਦ ਬੋਲਦੇ ਨੇ ਕਿ ਜੇ ਮੈਂ ਸਿੱਧਾ ਕਹਾਂ ਬਾਈ ਜੀ ਕਿ ਰਜਿੰਦਰ ਸਿੰਘ ਤਲਵੰਡੀ ਨੂੰ ਬੋਲਣ ਦੀ ਬਿਲਕੁਲ ਵੀ ਤਮੀਜ਼ ਨਹੀਂ ਹੈ। ਕਹਿੰਦੇ ਇਹ ਹੈ ਇਹਨਾਂ ਲੋਕਾਂ ਦਾ ਮੈਂਟਲ ਲੈਵਲ, ਇਹ ਹੈ ਇਹਨਾਂ ਲੋਕਾਂ ਦਾ ਕਿਰਦਾਰ।
ਮੈਂ ਤਾਂ ਕਿਹਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਜੀ ਜੀ ਲਾਇਆ ਹੈ ਮਗਰ, ਤੇ ਉਹ ਤਾਂ ਵੀ ਨਹੀਂ ਆਇਆ ਉੱਥੇ, ਫਿਰ ਨਹੀਂ ਮੁਸ਼ਕਲਾਂ ਦਾ ਹੱਲ ਹੋਇਆ। ਮੈਂ ਇਹੋ ਗੱਲ ਕੀਤੀ ਨਾ, ਮੈਂ ਕਿਹਾ ਵੀ ਜੇ ਤਲਵੰਡੀ ਦੇ ਬੋਲਣ ਨਾਲ, ਤਲਵੰਡੀ ਦੇ ਜੀ ਲਾਉਣ ਨਾਲ ਸਾਡੇ ਲੋਕਾਂ ਦਾ ਹੱਲ ਹੋ ਜੇ, ਤਲਵੰਡੀ ਦੇ ਮਗਰ ਤਲਵੰਡੀ ਸਾਹਿਬ ਲਾ ਦੇ ਮੁੱਖ ਮੰਤਰੀ ਨੂੰ ਤੇ ਮੁੱਖ ਮੰਤਰੀ ਕੰਮ ਕਰਦੇ, ਤੇ ਮੈਂ ਤੇ ਮੁੱਖ ਮੰਤਰੀ ਦੇ ਪੈਰੀਂ ਹੱਥ ਵੀ ਲਾ ਦੂੰ। ਅਸੀਂ ਤੇ ਇਲੈਕਸ਼ਨ ਲੜਨੀ ਛੱਡ ਦਾਂਗੇ, ਅਸੀਂ ਪੰਜਾਬ ਬਚਾਉਣਾ ਵੀਰੇ। ਜੇ ਇਹ ਪੰਜਾਬ ਬਚਾ ਦੇਣ ਨਾ, ਅੱਜ ਨਸ਼ਾ ਬੰਦ ਕਰ ਦੇਣ, ਅੱਜ ਪੰਜਾਬ ਸਾਂਭ ਲੈਣ, ਅੱਜ ਸਾਨੂੰ ਬੇਅਦਬੀਆਂ ਦਾ ਇਨਸਾਫ ਮਿਲ ਜੇ, ਤੇ ਅਸੀਂ ਇਲੈਕਸ਼ਨ ਨਹੀਂ ਲੜਾਂਗੇ, ਅਸੀਂ ਪਾਰਟੀ ਭੰਗ ਕਰ ਦਾਂਗੇ ਅਕਾਲੀ ਦਲ ਵਾਰਸ ਪੰਜਾਬ ਦੇ ਕੈਮਰੇ ਤੇ ਮੈਂ ਕਹਿੰਦਾ।
ਇਹ ਪੰਜਾਬ ਦਾ, ਅਸੀਂ ਤੇ ਪੰਜਾਬ ਦਾ ਭਲਾ ਕਰਨਾ ਵਾ, ਸਾਨੂੰ ਕੁਰਸੀ ਦੀ ਕੋਈ ਭੁੱਖ ਨਹੀਂ, ਇਹ ਕਰ ਦੇਣ। ਮੈਂ ਕਹਿੰਦਾ ਭਗਵੰਤ ਮਾਨ ਕਰਦੇ, ਅਸੀਂ ਸਰੋਪੇ ਪਾ ਕੇ ਆਵਾਂਗੇ, ਸਨਮਾਨ ਕਰਕੇ ਆਵਾਂਗੇ। ਕਰੇ ਤੇ ਸਹੀ, ਇੰਨੀ ਜੋਗੇ ਨਹੀਂ ਹੈਗੇ, ਦਿੱਲੀ ਦੇ ਥੱਲੇ ਲੱਗੇ ਆ। ਦਿੱਲੀ ਪੰਜਾਬ ਨੂੰ ਕਦੀ ਵੀ ਹੱਸਦਾ ਨਹੀਂ ਵੇਖਣਾ ਚਾਹੁੰਦੀ।
ਮੁੱਖ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਤਰਨਤਾਰਨ ਜ਼ਿਮਨੀ ਚੋਣ ਦਾ?
ਪੰਥ ਦਾ ਮੁੱਖ ਮੁਕਾਬਲਾ ਦਿੱਲੀ ਨਾਲ ਹੀ ਹੈ ਜੀ। ਇਹ ਸਾਰੀਆਂ ਪਾਰਟੀਆਂ ਦਿੱਲੀ ਤੋਂ ਚੱਲਦੀਆਂ। ਅਕਾਲੀ ਦਲ ਵਾਰਸ ਵਾਰਸ ਪੰਜਾਬ ਦੇ ਜਿਹੜਾ ਇਹਦਾ ਮੁਕਾਬਲਾ ਦਿੱਲੀ ਨਾਲ, ਇਹਦਾ ਦੁਸ਼ਮਣ ਦਿੱਲੀ ਹੈ। ਦੀਪ ਨੇ ਕੀ ਕਿਹਾ ਸੀ ਵੀ ਜਿਹੜਾ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਕਰਦਾ ਉਹ ਸਾਡਾ ਬੰਦਾ, ਦੂਜਾ ਸਾਡਾ ਬੰਦਾ ਨਹੀਂ ਹੈਗਾ। ਤੇ ਸਾਡੀ ਅੱਖ ਉਧਰ ਨੂੰ ਸਿੱਧੀ। ਜਿੰਨੀਆਂ ਵੀ ਪਾਰਟੀਆਂ ਆਪੋਜੀਟ ਖੜੀਆਂ, ਕਿਹੜੀ ਪਾਰਟੀ ਜਿਹੜੀ ਪੰਜਾਬ ਤੋਂ ਚੱਲਦੀ, ਕਿਹੜੀ ਪਾਰਟੀ ਜਿਹਦੇ ਅੰਦਰ ਪੰਥ ਦਾ ਦਰਦ, ਸਾਰੀਆਂ ਦਿੱਲੀ ਦੀਆਂ, ਸਾਰੀਆਂ ਬੀਜੇਪੀ, ਸਾਰੀਆਂ ਆਰਐਸਐਸ, ਸਾਰੀਆਂ ਸਟੇਟ ਦੀਆਂ, ਉਹਨਾਂ ਦੇ ਉਂਗਲੀ ਤੇ ਨੱਚਦੀਆਂ। ਇਸ ਕਰਕੇ ਮੁਕਾਬਲਾ ਸਾਰਿਆਂ ਨਾਲ ਹੀ।
ਬਾਈ ਹਾਂਜੀ ਤੁਸੀਂ
ਤੇ ਨਹੀਂ, ਮੈਂ ਤੇ ਗੱਲ ਕਰਨ ਦਿਆਂ ਵੀ ਸਵਾ ਲੱਖ ਸੇ ਇੱਕ ਲੜਾਊਂ, ਗੁਰੂ ਗੋਬਿੰਦ ਸਾਹਿਬ ਪਾਤਸ਼ਾਹ ਦੇ ਪੋਤੇ ਆ, ਦਸ ਲੱਖ ਫੌਜ ਆ ਗਈ, ਅੰਦਰ ਚਾਲੀ ਸਿੰਘ ਹੀ, ਮੁਕਾਬਲਾ ਕਰਾਂਗੇ, ਚੜ੍ਹਦੀ ਕਲਾ ਨਾਲ ਕਰਾਂਗੇ।
ਬਾਈ ਜੀ, ਹੁਣ ਮੈਂ interview ਦੀ ਸਮਾਪਤੀ ਵੱਲ ਲੈ ਕੇ ਜਾਣਾ।
ਹੂੰ
ਤੁਸੀਂ ਨਸ਼ਿਆਂ ਦਾ ਮੁੱਦਾ ਗਿਣਾਉਂਦੇ ਹੋ ਕਿ ਭਾਈ amritpal singh ਨੇ ਨਸ਼ੇ ਜਿਹੜੇ ਨੇ ਛਡਾਏ, ਨੌਜਵਾਨ ਜਿਹੜੇ ਨੇ ਬਾਣੀ ਬਾਣੇ ਦੇ ਧਾਰਨੀ ਬਣਾਏ, ਉਹਨਾਂ ਦੇ ਵੱਲੋਂ ਪ੍ਰੇਰਿਤ ਹੋ ਕੇ ਨੌਜਵਾਨ ਦਾੜਾ ਪ੍ਰਕਾਸ਼ ਉਹਨਾਂ ਦੇ ਵੱਲੋਂ ਕੀਤਾ ਗਿਆ। ਇਸ ਤੋਂ ਇਲਾਵਾ ਕਿਹੜੇ ਮੁੱਦੇ ਨੇ? ਕਿਉਂਕਿ ਸਿਰਫ ਪੰਥਕ ਮੁੱਦਿਆਂ ਦੇ ਨਾਲ ਤਾਂ ਪੰਜਾਬ ਦੀ ਰਾਜਨੀਤੀ ਨਹੀਂ ਹੋਵੇਗੀ, ਪੰਥਕ ਮੁੱਦਿਆਂ ਦੇ ਨਾਲ ਪੰਜਾਬ ਦਾ ਇਕੱਲਾ ਭਲਾ ਨਹੀਂ ਹੋਵੇਗਾ। ਠੀਕ ਆ, ਪੰਥਕ ਮੁੱਦੇ ਜ਼ਰੂਰੀ ਨੇ, ਪਰ ਲੋਕਾਂ ਦੀਆਂ ਬੇਸਿਕ ਹੋਰ ਲੋੜਾਂ ਵੀ ਨੇ। ਨਸ਼ੇ ਤੋਂ ਇਲਾਵਾ ਵੀ ਬਹੁਤ ਵੱਡੇ ਜਿਹੜੇ ਨੇ ਲੋੜਾਂ ਹੈਗੀਆਂ ਨੇ ਪੰਜਾਬ ਦੇ ਲੋਕਾਂ।
ਸਭ ਮੈਂ ਕਹਿੰਦਾ ਨਸ਼ਾ ਬੰਦ ਹੋ ਜੇ ਨਾ, ਨੌਜਵਾਨ ਇੰਨੀ ਜੋਗੇ ਹੈਗੇ, ਆਪੇ ਲੋੜਾਂ ਪੂਰੀਆਂ ਕਰ ਲੈਣਗੇ। ਸਭ ਤੋਂ ਵੱਡੀ ਚੀਜ਼ ਨਸ਼ਾ ਜੇ, ਨਸ਼ੇੜੀ ਕੁਝ ਨਹੀਂ ਕਰ ਸਕਦਾ। ਦੂਜਾ ਸਾਨੂੰ ਪਤਾ ਬੇਰੁਜ਼ਗਾਰੀ ਵੀ ਹੈਗੀ। ਅਸੀਂ ਦਾਲਾਂ ਦੇ ਜਾਂ ਆਟਾ ਵੰਡਣ ਦਾ ਜਾਂ ਗਲੀਆਂ ਪੱਕੀਆਂ ਕਰਨ ਦਾ ਵਾਅਦਾ ਨਹੀਂ ਕਰਨਾ। ਅਸੀਂ ਨੌਜਵਾਨਾਂ ਨੂੰ ਆਪਣੇ ਪੈਰਾਂ ਦੇ ਸਿਰ ਖੜਾ ਕਰਨ ਦਾ ਵਾਅਦਾ ਕਰਾਂਗੇ।
ਨਹੀਂ ਕਰਨਾ।
ਅਸੀਂ ਇਹ ਕਰਾਂਗੇ ਵੀ ਹਰ ਘਰ 'ਚ ਇਹੋ ਜਿਹਾ ਨੌਜਵਾਨ ਹੋਊਗਾ ਜਿਹੜਾ ਆਪਣਾ ਰੋਜ਼ਗਾਰ, ਆਪਣੀ ਨੌਕਰੀ ਕਰੂਗਾ, ਉਹ ਦਾਲ ਆਪ ਲੈ ਸਕਦਾ ਵਾ, ਉਹ ਆਟਾ ਆਪ ਲੈ ਸਕਦਾ ਵਾ, ਉਹ ਰੋਟੀ ਆਪ ਕਮਾ ਸਕਦਾ ਵਾ। ਪੈਰਾਂ ਸਿਰ ਤੇ ਖੜਾ ਕਰਨ ਦਾ ਵਾਅਦਾ ਕਰਦੇ, ਆਪੇ ਲੋੜਾਂ ਪੂਰੀਆਂ ਹੋ ਜਾਣੀਆਂ। ਜੇ ਪੰਜਾਬ 'ਚੋਂ ਨਸ਼ਾ ਖਤਮ ਹੋ ਜਾਊਗਾ ਨਾ, ਅਸੀਂ ਅਸੀਂ ਇਹ ਵਾਅਦਾ ਕਰਾਂਗੇ ਵੀ ਪੰਜਾਬ ਨੂੰ ਐਜੂਕੇਸ਼ਨ ਦੇਵਾਂਗੇ। ਜਿਹੜੀਆਂ ਚੀਜ਼ਾਂ ਕਰਨ ਵਾਲੀਆਂ, ਅਸੀਂ ਪੰਜਾਬ ਨੂੰ ਮੰਗਤਾ ਨਹੀਂ ਬਣਾਉਣਾ ਵੀ ਪੰਜਾਬ ਹੱਥ ਅੱਡੇ ਤੇ ਅਸੀਂ ਕੁਝ ਦਈਏ। ਪੰਜਾਬ ਨੂੰ ਅਸੀਂ ਰਾਜਾ ਪਾਉਣਾ ਬਣਾਉਣਾ, ਬਾਦਸ਼ਾਹ ਬਣਾਉਣਾ ਵਾ ਵੀ ਪੰਜਾਬ ਦਾ ਹਰ ਘਰ ਇਹੋ ਜਿਹਾ ਹੋਵੇ ਜਿੱਥੇ ਜਿਹੜਾ ਲੋੜਵੰਦ ਹੋਵੇ ਉਹਦੀ ਲੋੜ ਪੂਰੀ ਹੋਵੇ।
ਬਹੁਤ ਬਹੁਤ ਸ਼ੁਕਰੀਆ ਬਾਈ, ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ।